ਆਹ ਧੁੰਮੇ ਚਗਲ ਨੂੰ ਸੁਣ ਲਓ ਜੀ। ਇਹ ਚਗਲ ਉਹ ਆ ਜੋ ਥੋੜੇ ਦਿਨ ਪਹਿਲਾਂ ਆਰਐਸ ਦੇ ਟੋਲੇ ਦੇ ਵਿੱਚ ਭਗਵੇਂ ਕੱਪੜੇ ਪਾ ਕੇ ਤੁਰਿਆ ਫਿਰਦਾ ਸੀ। ਆ ਦੂਜੇ ਪਾਸੇ ਉਹ ਚਗਲ ਆ ਅਖੌਤੀ ਜਥੇਦਾਰ ਅਕਾਲ ਤਖਤ ਦਾ, ਜਿਸ ਨੇ ਬਾਦਲਾਂ ਕੰਜਰਾਂ ਨੂੰ ਮਾਫ ਕਰ ਦਿੱਤਾ, ਉਹਨਾਂ ਦੀਆਂ ਸਾਰੀਆਂ ਗਲਤੀਆਂ ਮਾਫ ਕਰ ਦਿੱਤੀਆਂ ਤੇ ਹੁਣ ਇਹ ਬਾਦਲਾਂ ਦੇ ਵਿਰੋਧੀ ਬਣੇ ਫਿਰਦੇ ਨੇ। ਆਹ ਧੁੰਮਾ ਬਾਦਲਾਂ ਦੇ ਪੈਰ ਚੱਟਦਾ ਸੀ, ਤੁਸੀਂ ਦੇਖਿਆ, ਹੁਣ ਇਹ ਬਾਦਲਾਂ ਦਾ ਵਿਰੋਧੀ ਆ, ਕਿਉਂਕਿ ਡਰਾਮਾ ਕਰਨਾ ਕੌਮ ਦੇ ਸਾਹਮਣੇ ਆ ਕੇ, ਪੰਥ ਦੇ ਸਾਹਮਣੇ ਆ ਕੇ। ਇਹਦੀਆਂ ਚਾਲਾਂ ਤੋਂ ਬਚੋ, ਧੁੰਮੇ ਦੀਆਂ ਚਾਲਾਂ, ਕੰਜਰ ਦੀਆਂ ਚਾਲਾਂ ਤੋਂ ਬਚੋ ਲੋਕੋ, ਚਾਲਾਂ ਤੋਂ ਬਚੋ। ਜਿਹੜੇ ਧੁੰਮੇ ਦੇ ਮੂਹਰੇ ਬਹਿ ਕੇ ਸੁਣਦੇ ਨੇ ਧੁੰਮੇ ਹਰਾਮ ਦੇ ਦੀਆਂ ਗੱਲਾਂ, ਉਹਨਾਂ ਨੂੰ ਵੀ ਸ਼ਰਮ ਆਣੀ ਚਾਹੀਦੀ ਆ ਕਿ ਤੁਸੀਂ ਗੁਰੂ ਦੇ ਸਿੰਘ ਹੋ ਜਾਂ ਤੁਸੀਂ ਧੁੰਮੇ ਵਰਗੇ ਗਦਾਰ ਦੇ ਹਰਾਮੀ ਦੇ ਚੇਲੇ ਹੋ ਸਾਧ ਦੇ। ਇਹ ਆਪਣੇ ਆਪ ਨੂੰ ਜ਼ਰੂਰ ਪੁੱਛੋ। ਦੇਖੋ, ਸੁਣੋ ਇਹਦੀਆਂ ਗੱਲਾਂ ਹਰਾਮ ਦੇ ਪੁੱਤ ਦੀਆਂ, ਧੁੰਮੇ ਕੰਜਰ ਦੀਆਂ।
ਭਿਆਨਕ ਸਿੱਖ ਇੰਨਾ ਦੁਖੀ ਹੈ ਕਿ ਹਰ ਸਿੱਖ ਇਹਨਾਂ ਫੈਸਲਿਆਂ ਦੇ ਉੱਤੇ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਿਹਾ ਹੈ। ਹਰ ਸਿੱਖ ਖਾਲਸਾ ਜੀ, ਅੱਜ ਤਰਾਸਦੀ ਕੀ ਹੈ? ਸਾਡੇ ਜਥੇਦਾਰਾਂ ਨੂੰ ਇੰਨਾ ਜਲੀਲ ਕਰ ਦਿੱਤਾ ਗਿਆ, ਇੰਨਾ ਉਹਨਾਂ ਦਾ ਨਿਰਾਦਰ ਕੀਤਾ ਗਿਆ ਕਿ ਉਹਨਾਂ ਨੂੰ ਇੱਕ ਕੋਈ ਦਫ਼ਤਰ ਦੇ ਚਪੜਾਸੀ ਨੂੰ ਵੀ ਇਸ ਤਰ੍ਹਾਂ ਨਿਰਾਦਰ ਕਰਕੇ ਨਹੀਂ ਲਾਹਿਆ ਜਾਂਦਾ ਜਿਵੇਂ ਅੱਜ ਦੇ ਜਥੇਦਾਰਾਂ ਦਾ ਅਪਮਾਨ ਹੋਇਆ। ਦੂਸਰੇ ਬੰਨੇ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਅੱਜ ਮੈਂ ਦੁੱਖ ਨਾਲ ਕਹਿਣਾ ਚਾਹੁੰਦਾ, ਸ਼੍ਰੀ ਅਕਾਲ ਤਖਤ ਸਾਹਿਬ ਔਰ ਤਖਤ ਕੇਸਗੜ੍ਹ ਸਾਹਿਬ, ਇਹਨਾਂ ਤਖਤਾਂ ਦਾ ਔਰ ਸਿੱਖੀ ਰਹਿਤ ਮਰਿਆਦਾ ਦਾ, ਸਿੰਘ ਸਾਹਿਬਾਨਾਂ ਦੀਆਂ ਪਦਵੀਆਂ ਦਾ ਮਜ਼ਾਕ ਉਡਾਇਆ ਗਿਆ।
ਓਏ ਧੁੰਮਿਆ ਤੇ ਧੁੰਮੇ ਦੇ ਹਮਾਇਤੀਓ, ਉਦਣ ਮਜ਼ਾਕ ਨਹੀਂ ਉੱਡਿਆ ਸੀ ਜਿੱਦਣ ਇਸ ਧੁੰਮੇ ਨੇ ਭਗਵੇਂ ਕੱਪੜੇ ਪਾਏ ਸੀ। ਤੁਸੀਂ ਦੇਖ ਸਕਦੇ ਹੋ ਭਗਵੇਂ ਕੱਪੜੇ ਪਾ ਕੇ ਕਛਹਿਰਾ ਉਤਾਰ ਕੇ ਉਹ ਆਪਣਾ ਜਲੂਸ ਕੱਢ ਕੇ ਉਹਨਾਂ ਦੇ ਵਿੱਚ ਤੁਰਿਆ ਫਿਰਦਾ ਆਰਐਸਐਸ ਵਾਲੇ ਦੱਲਿਆਂ ਦੇ, ਉਹ ਦੇਖ ਸਕਦੇ ਹੋ ਭਗਵੇਂ ਕੱਪੜਿਆਂ ਦੇ ਵਿੱਚ। ਦੂਜੇ ਪਾਸੇ ਅਖੌਤੀ ਜਥੇਦਾਰ ਨੂੰ ਦੇਖ ਸਕਦੇ ਹੋ ਕਿ ਉਹਨੇ ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾਈਆਂ ਅਨੰਦਪੁਰ ਸਾਹਿਬ, ਉਹਨੂੰ ਵੀ ਦੇਖ ਸਕਦੇ ਹੋ। ਇਹਨਾਂ ਦੀਆਂ ਗੰਦੀਆਂ ਕਰਤੂਤਾਂ ਦੇਖੋ, ਇਹਨਾਂ ਦੀਆਂ ਗੱਲਾਂ ਮਗਰ ਨਾ ਜਾਵੋ, ਕਿਉਂਕਿ ਇਹ ਬਹੁਤ ਪੱਕੇ ਹਰਾਮੀ ਨੇ, ਹਰਾਮ ਦੇ ਨੇ। ਜਦੋਂ ਤਾਂ ਸਿੱਖਾਂ ਦੇ ਵਿੱਚ ਆਉਂਦੇ ਨੇ ਚਿੱਟੇ ਕੱਪੜੇ ਪਾ ਕੇ, ਫਿਰ ਇੱਧਰ ਬੋਲਣਾ ਸ਼ੁਰੂ ਕਰ ਦਿੰਦੇ ਨੇ। ਜਦੋਂ ਆਰਐਸ ਦੇ ਟੋਲੇ 'ਚ ਜਾਂਦੇ ਨੇ ਫਿਰ ਉੱਧਰ ਬੋਲਣਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਸਰਕਾਰੀ ਨੇ।
ਪੰਥ ਦਾ ਘਾਣ ਕਰਨ ਵਾਲੇ ਹਰਾਮੀ ਨੇ, ਇਹਨਾਂ ਹਰਾਮੀਆਂ ਤੋਂ ਸੰਗਤੇ ਬਚੋ। ਬਾਦਲਾਂ ਦੇ ਦੱਲੇ ਨੇ, ਬਾਦਲ ਹੋਏ ਇਹ ਹੋਏ ਇੱਕੋ ਹੀ ਟੋਲਾ, ਸਿਰਫ ਇਸ ਵੇਲੇ ਡਰਾਮਾ ਚੱਲ ਰਿਹਾ, ਸਿੱਖਾਂ ਦਾ ਘਾਣ ਕਰਨ ਲੱਗੇ ਨੇ, ਹਰਾਮ ਦੇ ਨੇ, ਹਰਾਮ ਦੇ ਪੱਕੇ ਹਰਾਮ ਦੇ ਨੇ, ਹਰਾਮ ਖਾਣੇ ਨੇ। ਇਹਨਾਂ ਹਰਾਮੀਆਂ ਹਰਾਮ ਖਾਣਿਆਂ ਤੋਂ ਬਚੋ, ਇਹਨਾਂ ਨੂੰ ਵਿਦੇਸ਼ਾਂ 'ਚ ਗੁਰਦੁਆਰਿਆਂ 'ਚ ਨਾ ਵੜਨ ਦਵੋ, ਕਿਉਂਕਿ ਹਰਾਮੀਆਂ ਦਾ ਟੋਲਾ ਹਰਾਮ ਖਾਣਾ, ਇਹਨਾਂ ਨੂੰ ਪਹਿਚਾਨ ਲਓ।
ਭਿਆਨਕ ਸਿੱਖ ਇੰਨਾ ਦੁਖੀ ਹੈ।